ਸਤਿ ਸ਼੍ਰੀ ਅਕਾਲ ਦੋਸਤੋ। ਆਪਾਂ ਖੇਤ ਨਾ ਅੱਜ ਨੀਰਾ ਵੱਢਣ ਵਾਸਤੇ ਗਏ ਸੀ ਤੇ ਜਿਵੇਂ ਆਪਾਂ ਕਹਿ ਰਹੇ ਨਾ ਵੀ ਸਰਕਾਰਾਂ ਆਪਾਂ ਨੂੰ ਆਟਾ ਦਾਲ ਸਕੀਮਾਂ ਦੇ ਰਹੀਆਂ ਜੀ, ਇਹ ਸਾਨੂੰ ਜੀ ਕੰਮ ਨਹੀਂ ਦੇ ਰਹੀਆਂ ਜੀ, ਹੈ ਨਾ, ਬੋਲਦੇ ਹਾਂ ਆਪਾਂ। ਤੇ ਇਹ ਨਾ ਇੱਕ ਬੰਦਿਆਂ ਦੀ ਸੋਚ ਜਿਹੜੀ ਸੇਮ ਹੀ ਹੁੰਦੀ ਹੈ, ਇੱਥੋਂ ਪਤਾ ਲੱਗਦਾ ਹੈਗਾ। ਆਪਣੇ ਵੀ ਬਹੁਤ ਫੇਸਬੁੱਕ ਵਿਦਵਾਨ ਆ, ਆਪਾਂ ਜੀ ਆਲ੍ਹਣੇ ਵੰਡਦੇ ਹਾਂ ਜੀ, ਆਪਾਂ 100 ਦਾ ਆਲ੍ਹਣਾ 50 ਰੁਪਈਆਂ 'ਚ ਦਿੰਦੇ ਹਾਂ ਜੀ, ਤੁਸੀਂ ਪੰਛੀਆਂ ਵਾਸਤੇ ਆਲ੍ਹਣੇ ਲਾਓ ਜੀ। ਜਦੋਂ ਦੇ ਤੁਸੀਂ ਆਲ੍ਹਣੇ, ਚੋਗਾ ਤੇ ਪੰਛੀਆਂ ਦੀ ਲੋੜੀਂਦਾ ਸਮਾਨ ਖੁਦ ਦੇਣ ਲੱਗੇ ਉਹਨਾਂ ਨੂੰ, ਤਾਂ ਦਿਨੋਂ ਦਿਨ ਪੰਛੀਆਂ ਦੀ ਜਨਸੰਖਿਆ ਘਟੀ ਆ, ਵਧੀ ਨਹੀਂ। ਜਦੋਂ ਪੰਛੀ ਆਪਦੇ ਆਲ੍ਹਣੇ ਪਾਉਂਦੇ ਹੁੰਦੇ ਸੀ, ਮੰਨ ਲਓ ਚਿੜੀਆਂ ਪਾਉਂਦੀਆਂ ਸੀ, ਕੋਈ ਉਹ ਘੁੱਗੀਆਂ ਗਟਾਰਾਂ ਪਾਉਂਦੀਆਂ ਗੀਆਂ, ਤੇ ਉਹਨਾਂ ਦੀ ਜਨਸੰਖਿਆ ਉਦੋਂ ਬਹੁਤ ਹੁੰਦੀ ਸੀ। ਅੱਗੇ ਆਪਣੇ ਆਮ ਹੀ ਪਸ਼ੂਆਂ ਦੇ ਚਿੱਚੜ ਪੱਟਣ ਆ ਜਾਂਦੇ ਗਟਾਰਾਂ, ਹੁਣ ਤਾਂ ਰਹੀ ਇੱਕ ਦੋ ਗਟਾਰਾਂ ਗੀਆਂ। ਤੇ ਆਪਣੇ ਨਾ ਖੇਤ ਅੱਜ ਆ ਦੇਖੋ ਬਾਜਰੇ ਦੀ ਜਮਾਂ ਜੜ ਦੇ ਵਿੱਚ ਕਰਕੇ ਆਲ੍ਹਣਾ ਤਿਆਰ ਕਰ ਰਹੇ ਹਾਂ। ਇਹ ਨਿੱਕੀ ਜਿਹੀ ਚਿੜੀ ਹੈ ਜੀ, ਉਹ ਆਲ੍ਹਣਾ ਤਿਆਰ ਕਰ ਰਹੀ ਆ ਆਪਦਾ, ਤੇ ਆਪਾਂ ਛੱਡਤਾ। ਜਿਹੜੀ ਵੱਡੀ ਗੱਲ ਲੋੜ ਆ ਅੱਜ ਕੁਦਰਤ ਦੀ ਲੋੜ ਆ, ਨਾਲੇ ਬੰਦਿਆਂ ਨੂੰ ਲੋੜ ਆ, ਨਾਲੇ ਕੁਦਰਤ ਨੂੰ, ਨਾਲੇ ਸਾਰੇ ਕਾਸੇ ਨੂੰ। ਇਸ ਟਾਈਮ ਲੋੜ ਆ ਦਰਖਤ ਲਾਉਣ ਦੀ। ਦਰਖਤ ਦੇ ਨਾਲ ਨਾਲੇ ਤਾਂ ਟੈਂਪਰੇਚਰ ਡਾਊਨ ਆਊਗਾ, ਵਾਤਾਵਰਨ ਸਾਫ਼ ਹੋਊਗਾ, ਪੰਛੀਆਂ ਨੂੰ ਵੀ ਜ਼ਰੂਰਤ ਆ, ਜਾਨਵਰਾਂ ਨੂੰ ਵੀ ਜ਼ਰੂਰਤ ਆ, ਇਨਸਾਨਾਂ ਨੂੰ ਵੀ ਜ਼ਰੂਰਤ ਆ। ਵੱਧ ਤੋਂ ਵੱਧ ਦਰਖਤ ਲਾਉਣ ਦੀ ਜ਼ਰੂਰਤ ਹੈ ਜੀ। ਆਪਣੇ ਜਿਹੜੇ ਕਿ ਦਰਖਤ ਇੱਕ ਵੀ ਨਹੀਂ ਛੱਡਿਆ, ਤੇ ਹੁਣ ਆਪਾਂ ਜਾਨਵਰਾਂ ਨੂੰ ਵੀ ਨਕਲੀ ਆਲ੍ਹਣੇ ਬਣਾ ਕੇ ਦੇਣ ਲੱਗ ਗਏ ਕਿ ਤੁਸੀਂ ਵੀ ਕੰਮ ਕਰਨੋਂ ਹਟ ਜਾਓ ਸਾਡੇ ਵਾਂਗੂ, ਤੁਹਾਨੂੰ ਤੁਸੀਂ ਆਲ੍ਹਣਾ ਬਣਿਆ ਬਣਾਇਆ ਦੇਵਾਂਗੇ। ਹੋਰ ਉਹਨਾਂ ਨੇ ਜੀ ਕੀ ਕੰਮ ਕਰਨਾ ਗਾ? ਆਪਣਾ ਚੋਗਾ ਚੁੱਕ ਕੇ ਢਿੱਡ ਪਾਲਣਾ, ਆਲ੍ਹਣਾ ਬਣਾ ਕੇ ਬੱਚੇ ਪੈਦਾ ਕਰਨੇ, ਬੱਚਿਆਂ ਦਾ ਢਿੱਡ ਪਾਲਣਾ। ਹੋਰ ਦੂਜਾ ਤਾਂ ਉਹਨਾਂ ਨੂੰ ਕੋਈ ਕੰਮ ਹੀ ਨਹੀਂ। ਜ਼ਮੀਨ ਪ੍ਰਾਪਰਟੀ ਕੋਈ ਉਹਨਾਂ ਨੇ ਨਹੀਂ ਬਣਾਉਣੀ, ਘਰ ਕੋਈ ਮਹਿਲ ਉਹਨਾਂ ਨੇ ਨਹੀਂ ਬਣਾਉਣਾ, ਹੈ ਨਾ, ਚਾਰ ਟੱਕੇ ਧਰਨੇ ਆ, ਉਹੀ ਆਪਾਂ ਉਹਨਾਂ ਨੂੰ ਧਰਨ ਨਹੀਂ ਦਿੰਦੇ ਵੀ ਨਹੀਂ ਨਹੀਂ, ਤੁਸੀਂ ਇਹ ਕੰਮ ਨਹੀਂ ਕਰਨਾ, ਅਸੀਂ ਤੁਹਾਨੂੰ ਜਿਵੇਂ ਕਵਾਂਗੇ ਉਵੇਂ ਕਰਿਓ, ਸਾਡੇ ਆਲ੍ਹਣੇ ਬਣਾਏ 'ਚ ਰਹੋ, ਤੁਹਾਨੂੰ ਸੇਫਲੀ ਅਸੀਂ ਬਣਾਏ ਹੋਏ ਆ। ਇਹ ਤਾਂ ਉਹੀ ਗੱਲ ਹੋ ਗਈ ਨਾ ਕਿ ਬਰੋਕਰ ਇੱਕ ਫਲੈਟ ਵੇਚਦਾ ਹੁੰਦਾ ਵੀ ਮੇਰੇ ਫਲੈਟ ਦੇ ਵਿੱਚ ਆਹ ਚੀਜ਼ਾਂ ਜੀ, ਤੁਸੀਂ ਮੇਰੇ ਫਲੈਟ ਨੂੰ ਲਓ, ਇਹ ਚੀਜ਼ਾਂ ਹੋਣਗੀਆਂ। ਉਹ ਚੀਜ਼ਾਂ ਆਪਾਂ ਕਰਨ ਲੱਗ ਗਏ ਤੇ ਹੌਲੀ ਹੌਲੀ ਇਹਨਾਂ ਦੀਆਂ ਵੀ ਆਪਾਂ ਆਦਤਾਂ ਵਿਗਾੜ ਦਾਂਗੇ। ਇਹਨਾਂ ਨੂੰ ਚੋਗੇ ਪਾ ਪਾ, ਇਹਨਾਂ ਨੂੰ ਪਾਣੀ ਪਾ ਪਾ, ਇਹਨਾਂ ਨੂੰ ਆਪਾਂ ਮੰਨ ਕੇ ਚੱਲੋ ਵੀ ਜਿਹੜੇ ਆਲ੍ਹਣੇ ਲਾ ਲਾ ਕੇ, ਚਲੋ ਠੀਕ ਆ, ਠੰਡ ਗਰਮੀ ਬਹੁਤ ਜ਼ਿਆਦਾ ਆ, ਪਾਣੀ ਬੰਦੇ ਨੇ ਛੱਤ 'ਤੇ ਰੱਖਤਾ ਜਾਂ ਸਾਈਡ 'ਤੇ ਆਪਣੇ, ਹੈ ਨਾ, ਭਰ ਕੇ ਰੱਖਤਾ, ਚਲੋ ਜੋ ਕੋਈ ਤੁਰਿਆ ਫਿਰਦਾ ਜਨੌਰ ਵੀ ਪੀ ਲੈਂਦਾ, ਜਾਨਵਰ ਵੀ, ਹੈ ਨਾ, ਕੁੱਤਾ ਬਿੱਲਾ ਵੀ ਪੀ ਲੈਂਦਾ, ਕੋਈ ਪੰਛੀ ਪੀ ਲੈਂਦਾ, ਚਲੋ ਨੋਰਮਲ ਚੀਜ਼ ਆ, ਉਹ ਤਾਂ ਪਾਣੀ ਤਾਂ ਕਿਤੇ ਵੀ ਮਿਲ ਸਕਦਾ। ਜਿਹੜਾ ਆਪਾਂ ਚੋਗਾ ਵੀ ਨਹੀਂ ਆਪਾਂ ਚੁਗਣ ਦਿੰਦੇ, ਅੱਜ ਆਪਾਂ ਛੱਤ 'ਤੇ ਜਾ ਕੇ ਜੀ ਪਾਵਾਂਗੇ, ਆਪਾਂ 20 ਕਿੱਲੋ ਚੋਗਾ ਪਾਉਣੇ, ਆਪਾਂ 50 ਕਿੱਲੋ ਚੋਗਾ ਪਾਉਣੇ ਆ, ਆਪਾਂ ਸਤਨਾਜਾ ਬਣਾ ਕੇ ਰੱਖਿਆ, ਉਹ ਜਾਨਵਰਾਂ ਪੰਛੀਆਂ ਨੂੰ ਪਾਉਣੇ ਆ, ਹੈ ਨਾ।
ਇਹ ਚੀਜ਼ਾਂ ਜੀ, ਨਾਲੇ ਪਹਿਲੀ ਗੱਲ ਤਾਂ ਜੀ ਆਪਾਂ ਨੂੰ ਇਹ ਚੀਜ਼ ਬਾਰੇ ਨੌਲੇਜ ਹੀ ਹੈ ਨਹੀਂ ਗੀ ਵੀ ਕਿਹੜੇ ਪੰਛੀ ਨੂੰ ਕਿਹੜੀ ਖੁਰਾਕ ਕਿਹੜੇ ਟਾਈਮ ਦੇ ਵਿੱਚ ਪਾਉਣੀ ਚਾਹੀਦੀ ਹੈ, ਬਲਕਿ ਉਹਨੂੰ ਵੱਧ ਪਤਾ ਆਪਣੇ ਨਾਲੋਂ ਵੀ ਕਿਹੜੀ ਖੁਰਾਕ ਕਿਹੜੇ ਟਾਈਮ ਦੇ ਵਿੱਚ ਕਿਹੜੀ ਮੈਂ ਖਾਣੀ ਆ, ਕਿਹੜੀ ਮੈਂ ਛੱਡਣੀ ਆ। ਇਸ ਟਾਈਮ ਦੇ ਵਿੱਚ ਸਨਾਜੇ ਦੇ ਵਿੱਚ ਸਭ ਤੋਂ ਵੱਧ ਬਾਜਰਾ ਪਾਈ ਜਾਂਦੇ ਆ। ਜਿੰਨੇ ਕਬੂਤਰ ਘੁੱਗੀਆਂ ਬਾਜਰਾ ਖਾ ਰਹੀਆਂ, ਓਨਿਆਂ ਨੂੰ ਉਹਨਾਂ ਨੂੰ ਮੰਨ ਕੇ ਚੱਲੋ ਵੀ ਜਿਵੇਂ ਉਹਨਾਂ ਦਾ ਪਾਣੀ ਦੀ ਮਾਤਰਾ ਘੱਟ ਰਹੀ ਹੈ ਸਰੀਰ ਦੇ ਵਿੱਚ, ਮੰਨ ਲਓ ਬੁਖਾਰ ਹੋ ਗਿਆ ਉਹਨਾਂ ਨੂੰ ਅਤੇ ਉਹ ਮਰ ਰਹੇ ਆ। ਇਸ ਟਾਈਮ ਬਾਜਰੇ ਦੀ ਜਿਹੜੀ ਮੰਨ ਲਓ ਅਨਾਜ ਪਾਉਣਾ, ਉਹ ਬਹੁਤ ਮਾੜਾ ਪੰਛੀ ਨੂੰ। ਇਹ ਵੀ ਇੱਕ ਬੰਦੇ ਜਾਣਕਾਰ ਨੇ ਮੈਂ ਸੁਣਿਆ ਸੀ, ਉਹਨੇ ਦੱਸਿਆ ਸੀਗਾ। ਆਪਾਂ ਨੂੰ ਤਾਂ ਇਹ ਚੀਜ਼ ਬਾਰੇ ਵੀ ਨਹੀਂ ਪਤਾ ਸੀ ਵੀ ਬਾਜਰਾ ਪਾਉਣਾ ਚਾਹੀਦਾ ਜਾਂ ਨਹੀਂ। ਜਿਹੜੀਆਂ ਚੀਜ਼ਾਂ ਬਾਰੇ ਪਤਾ ਨਹੀਂ ਨਾ ਦੋਸਤੋ, ਉਹ ਚੀਜ਼ਾਂ 'ਤੇ ਆਪਾਂ ਫੇਸਬੁੱਕ ਵਿਦਵਾਨ ਜਾਂ ਆਪਾਂ ਹੈ ਨਾ ਰਿਐਲਿਟੀ ਦੇ ਵਿੱਚ ਇਹ ਚੀਜ਼ਾਂ ਨੂੰ ਛੱਡ ਕੇ ਅਤੇ ਜਿਹੜੀ ਸੱਚਾਈ ਆ, ਜਿਹੜੀ ਕੁਦਰਤ ਦੀ ਸੱਚਾਈ ਆ, ਉਹਦੇ ਕੰਨੀ ਆਉਣਾ ਪਊ ਆਪਾਂ ਨੂੰ। ਨਾ ਆਪਾਂ ਨੂੰ ਕਿਸੇ ਨੂੰ ਡੱਕੇ ਦੇਣ ਦੀ ਲੋੜ ਆ, ਨਾ ਕਿਸੇ ਨੂੰ ਘਰ ਪਾ ਕੇ ਦੇਣ ਦੀ ਲੋੜ ਆ। ਸਿਰਫ ਇੱਕ ਦਰਖਤ ਲਾਓ, ਉਹਦੇ ਹਜ਼ਾਰਾਂ ਹੀ ਡੱਕੇ ਹੋ ਜਾਣਗੇ, ਹਜ਼ਾਰਾਂ ਹੀ ਉਹਦੀਆਂ ਡਾਹਣੀਆਂ ਹੋ ਜਾਣਗੀਆਂ, ਸੌਆਂ ਡਾਹਣੀਆਂ ਹੋ ਜਾਣਗੀਆਂ, ਸੌਆਂ ਡਾਹਣੀਆਂ ਦੇ ਉੱਤੇ ਹਜ਼ਾਰਾਂ ਪੰਛੀ ਰਹਿ ਸਕਦਾ ਗਾ, ਜੇ ਆਪਾਂ ਇੱਕ ਵੱਡਾ ਦਰਖਤ ਲਾਉਣੇ ਆ। ਅਤੇ ਇਹ ਇੱਕ ਤੁਹਾਨੂੰ ਸੁਝਾਅ ਵੀਰੋ, ਬੇਨਤੀ ਕਰਦੇ ਹਾਂ ਆਪਾਂ ਵੀ ਇਹ ਕੰਮ ਬੰਦ ਕਰੋ, ਜਿਹੜੇ ਕਿ ਆਪਾਂ ਨਕਲੀ ਆਲ੍ਹਣੇ ਬਣਾ ਬਣਾ ਕੇ ਟੰਗਣ ਵਾਲਾ। ਇੱਦੂ ਦਰਖਤ ਲਾਓ, ਅੱਜ ਨਾ 2 ਸਾਲਾਂ ਨੂੰ ਤਿਆਰ ਹੋ ਜਾਊਗਾ ਦਰਖਤ ਦੀ ਕੋਈ ਚੱਕਰ ਨਹੀਂ। ਅਤੇ ਉਹਦੀ ਸਾਂਭ ਸੰਭਾਲ, ਪਾਲਣ ਪੋਸ਼ਣ ਕਰੋ। ਇਹ ਆਟਾ ਦਾਲ ਸਕੀਮ ਵਾਲਾ ਕੰਮ ਆ, ਇਹ ਪੰਛੀਆਂ ਤੇ ਜਾਨਵਰਾਂ 'ਤੇ ਨਾ ਆਪਾਂ ਲਾਗੂ ਕਰਕੇ ਆ, ਆਪਣੇ 'ਤੇ ਆਪਾਂ ਖੁਦ ਕਰੀ ਬੈਠੇ ਹਾਂ। ਧੰਨਵਾਦ ਦੋਸਤੋ।